ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਦਸ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਜੇ ਮੇਰੇ ਕੰਮ ਬਣ ਸਕਦੇ ਨੇ ਤੁਹਾਡੇ ਵੀ ਬਣਨਗੇ। ਬਸ ਆਹ ਸ਼ਬਦ ਬੋਲਣਾ ਸ਼ੁਰੂ ਕਰ ਦਿਓ। ਕਿਹੜਾ ਉਹ ਸ਼ਬਦ ਹੈ, ਕਿਸ ਸਮੇਂ ਬੋਲਣਾ ਹੈ, ਹਰ ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲੀ ਚੀਜ਼ ਤਾਂ ਦੇਖੋ, ਜਿਹੜੀ ਚੀਜ਼ ਮੈਂ ਤੁਹਾਨੂੰ ਥੰਬਨੇਲ ਦੇ ਵਿੱਚ ਕਹੀ ਹੈ ਵੀ ਜੋ ਜੇ ਮੇਰੇ ਕੰਮ ਬਣ ਸਕਦੇ ਆ ਤੁਹਾਡੇ ਵੀ ਬਣ ਸਕਦੇ ਆ। ਇਹ ਗੱਲ ਮੈਂ ਕਿਉਂ ਕਹੀ ਆ? ਕਿਉਂਕਿ ਦੇਖੋ, ਇੱਕ ਤਾਂ ਸਭ ਤੋਂ ਪਹਿਲੀ ਚੀਜ਼ ਤਾਂ ਵੀ ਮੈਂ ਵੀ ਤੁਹਾਡੀ ਤਰ੍ਹਾਂ ਇੱਕ ਆਮ ਇਨਸਾਨ ਆ, ਮੈਂ ਵੀ ਦੁਨਿਆਵੀ ਜ਼ਿੰਦਗੀ ਜਿਉਂਦੀ ਆ, ਠੀਕ ਹੈ, ਮੇਰਾ ਵੀ ਆਪਣਾ ਪਰਿਵਾਰ ਹੈ। ਮੇਰੇ ਮਨ ਵਿੱਚ ਵੀ ਕਿਤੇ ਨਾ ਕਿਤੇ ਤੁਹਾਡੀ ਤਰ੍ਹਾਂ ਲੋਭ ਮੋਹ ਹੈਗਾ, ਹਨਾ। ਇਹ ਨਹੀਂ ਵੀ ਲੋਭ ਮੋਹ ਵੀ ਆਪਾਂ ਕਿਸੇ ਦਾ ਕੁਝ ਦੱਬਣ ਵਾਸਤੇ, ਲੋਭ ਮੋਹ ਮਤਲਬ ਜਿਵੇਂ ਹੁਣ ਆਪਣਾ ਪਰਿਵਾਰ ਦਾ, ਅਗਰ ਆਪਾਂ ਚਾਹੁੰਦੇ ਹਾਂ ਵੀ ਸਾਡੇ ਪਰਿਵਾਰ ਦਾ ਕੰਮ ਬਣ ਜੇ, ਸਾਡੇ ਬੱਚਿਆਂ ਦੀ ਜਿਹੜੀ ਹੈਗੀ ਆ ਆਹ ਉਹਦੀ ਜਿਹੜਾ ਸਟੱਡੀ ਹੈ ਕੰਪਲੀਟ ਹੋ ਜੇ, ਸਾਡੇ ਬੱਚੇ ਸਾਡੀ ਜ਼ਿੰਦਗੀ ਦੇ ਵਿੱਚ ਇਸ ਮੁਕਾਮ ਤੇ ਪਹੁੰਚ ਜਾਣ, ਠੀਕ ਹੈ, ਜਾਂ ਸਾਡੇ ਬੱਚਿਆਂ ਲਈ ਇੱਕ ਉਹਨਾਂ ਦਾ ਸੋਹਣਾ ਜਿਹਾ ਘਰ ਬਣ ਜੇ, ਇਹ ਸਾਰਾ ਕੁਝ ਲੋਭ ਮੋਹ ਹੀ ਹੁੰਦਾ ਹੈ ਨਾ। ਤਾਂ ਆਪਾਂ ਦੁਨਿਆਵੀ ਜ਼ਿੰਦਗੀ ਜਿਉਂਦੇ ਹੋਏ ਹਨਾ ਜਿਹੜਾ ਹੈਗਾ ਤੇ ਆਪਾਂ ਗੁਰਬਾਣੀ ਨਾਲ ਵੀ ਜੁੜਦੇ ਹਾਂ ਤੇ ਨਾਲ ਨਾਲ ਜਿਹੜੀ ਆਪਣੀ ਸੋਚ ਆ ਉਹਨੂੰ ਵੀ ਬਦਲਦੇ ਹਾਂ। ਦੇਖੋ, ਇੱਕ ਚੀਜ਼ ਮੈਂ ਤੁਹਾਨੂੰ ਜ਼ਰੂਰ ਇੱਥੇ ਦੱਸਣਾ ਚਾਹੂੰਗੀ, ਜਿਹੜੀ ਇਹ ਅਕਸਰ ਗਲਤੀ ਤੁਸੀਂ ਕਰ ਰਹੇ ਹੋ ਇਹ ਮੈਂ ਵੀ ਕਰ ਰਹੀ ਸੀ। ਜਦ ਤੱਕ ਮੈਂ ਗਲਤੀ ਕਰਦੀ ਰਹੀ ਹਾਂ ਉਦੋਂ ਤੱਕ ਸਾਡੀ ਜ਼ਿੰਦਗੀ ਦੇ ਵਿੱਚ ਰੁਕਾਵਟਾਂ ਵੱਧਦੀਆਂ ਰਹੀਆਂ ਨੇ, ਠੀਕ ਹੈ। ਤੇ ਇਹਨਾਂ ਗਲਤੀਆਂ ਨੂੰ ਕਰਨਾ ਤੁਸੀਂ ਬੰਦ ਕਰ ਦੇਣਾ। ਕਿਵੇਂ, ਕਿਹੜੀਆਂ ਗਲਤੀਆਂ ਨਾਲ ਪਹਿਲਾਂ ਆਪਾਂ ਉਹ ਦੇਖਦੇ ਹਾਂ। ਜਿਵੇਂ ਮੰਨ ਲਓ ਵੀ ਹਰ ਟਾਈਮ ਤੁਸੀਂ ਚਿੰਤਾ 'ਚ ਰਹਿੰਦੇ ਹੋ, ਹਰ ਟਾਈਮ ਤੁਹਾਡੀ ਸੋਚ ਨੈਗੇਟਿਵ ਰਹਿੰਦੀ ਹੈ। ਤੇ ਜਿਹੜਾ law of attraction ਹੈ ਨਾ, ਉਹ ਹਮੇਸ਼ਾ ਸਾਨੂੰ ਇਹ ਚੀਜ਼ ਸਮਝਾਉਂਦਾ ਹੈ ਵੀ ਕਦੇ ਵੀ ਟੈਨਸ਼ਨ ਨਾ ਲਓ, ਕਦੇ ਵੀ ਨੈਗੇਟਿਵ ਥਾਟਸ ਨਾ ਸੋਚੋ, ਨੈਗੇਟਿਵ ਚੀਜ਼ਾਂ ਦੇ ਦਿਮਾਗ ਵਿੱਚ ਕਦੇ ਨਾ ਸੋਚੋ। ਜੇ ਨੈਗੇਟਿਵ ਚੀਜ਼ਾਂ ਆਪਾਂ ਸੋਚਦੇ ਹਾਂ, ਚਾਹੇ ਕਿਸੇ ਹੋਰ ਲਈ ਸੋਚਦੇ ਹਾਂ, ਚਾਹੇ ਆਪਣੇ ਆਪ ਲਈ ਸੋਚਦੇ ਹਾਂ, ਕਿਸੇ ਹੋਰ ਲਈ ਮਤਲਬ ਕਿਸੇ ਦਾ ਸੁੱਖ ਦੇਖ ਕੇ ਦੁਖੀ ਹੋਣਾ ਤੇ ਕੋਸ਼ਿਸ਼ ਕਰਨੀ ਵੀ ਉਸਦਾ ਹਨਾ ਕੁਝ ਮਾੜਾ ਹੋ ਜਾਵੇ, ਇਹ ਸਾਰੀਆਂ ਕੀ ਹੁੰਦਾ, ਇਹ ਨੈਗੇਟਿਵ ਚੀਜ਼ਾਂ ਹੁੰਦੀਆਂ। ਤੇ ਆਪਣੇ ਲਈ ਸੋਚਣਾ ਮਤਲਬ ਮੇਰੇ ਨਾਲ ਇੱਦਾਂ ਹੀ ਕਿਉਂ ਹੁੰਦਾ, ਮੇਰੀ ਕਿਸਮਤ ਇੱਦਾਂ ਕਿਉਂ ਹੈ, ਮੇ ਮੇਰੀ ਰੱਬ ਵੈਰੀ ਕਿਉਂ ਪਿਆ ਹੋਇਆ, ਤੇ ਇਹ ਕੀ ਨੇ, ਸਾਰੀਆਂ ਨੈਗੇਟਿਵ ਚੀਜ਼ਾਂ ਨੇ। ਹੁਣ ਨੈਗੇਟਿਵ ਚੀਜ਼ਾਂ ਅਸੀਂ ਸੋਚਦੇ ਕਿੱਥੇ ਆ? ਦਿਮਾਗ ਵਿੱਚ।
ਠੀਕ ਹੈ, ਸਾਡਾ ਸਬਕੌਂਸ਼ੀਅਸ ਮਾਈਂਡ ਜਿਹੜਾ ਹੈਗਾ ਉਹ ਸਾਡੀਆਂ ਭਾਵਨਾਵਾਂ ਨੂੰ, ਭਾਵਨਾਵਾਂ ਜਿਵੇਂ ਹੁਣ ਮੰਨ ਲਓ ਅਸੀਂ ਖੁਸ਼ ਹਾਂ, ਹਨਾ, ਤਾਂ ਅਸੀਂ ਅੰਦਰੋਂ ਵੀ ਖੁਸ਼ੀ ਮਹਿਸੂਸ ਕਰਦੇ ਹਾਂ, ਉਹ ਸਾਡੀ ਭਾਵਨਾ ਵੀ ਅਸੀਂ ਅੰਦਰੋਂ ਵੀ ਉਸ ਚੀਜ਼ ਨੂੰ ਮਹਿਸੂਸ ਕਰ ਰਹੇ ਹਾਂ। ਤੇ ਜਿਹੜੀ ਚੀਜ਼ ਅਸੀਂ ਅੰਦਰੋਂ ਮਹਿਸੂਸ ਕਰ ਰਹੇ ਹਾਂ ਨਾ, ਤਾਂ ਸਾਡਾ ਸਬਕੌਂਸ਼ੀਅਸ ਮਾਈਂਡ ਉਹ ਚੀਜ਼ ਨੂੰ ਸੁਣਦਾ ਹੈ। ਜੇ ਅਸੀਂ ਦੁਖੀ ਹਾਂ, ਅਸੀਂ ਅੰਦਰੋਂ ਵੀ ਦੁੱਖ ਮਹਿਸੂਸ ਕਰ ਰਹੇ ਹਾਂ, ਮੰਨ ਲਓ ਵੀ ਅਸੀਂ ਬਹੁਤ ਉਦਾਸ ਹਾਂ, ਅਸੀਂ ਅੰਦਰੋਂ ਵੀ ਇੱਕ ਇਕੱਲਾਪਣ ਮਹਿਸੂਸ ਕਰਦੇ ਹਾਂ, ਦੁਖੀ ਹਾਂ, ਉਹ ਵੀ ਸਾਡੀ ਭਾਵਨਾ ਹੈ। ਫਿਰ ਸਾਡਾ ਸਬਕੌਂਸ਼ੀਅਸ ਮਾਈਂਡ ਉਹਨੂੰ ਵੀ ਸਮਝਦਾ, ਉਹਨੂੰ ਵੀ ਸੁਣਦਾ, ਤੇ ਫਿਰ ਉਹ ਉਹੀ ਕੰਮ ਕਰੇਗਾ, ਉਹੀ ਚੀਜ਼ਾਂ ਨੂੰ ਸਾਡੀ ਜ਼ਿੰਦਗੀ 'ਚ ਲਿਆਉਣ ਦੀ ਕੋਸ਼ਿਸ਼ ਕਰਦਾ ਜੋ ਅਸੀਂ ਸੋਚ ਰਹੇ ਹਾਂ ਮਨ ਵਿੱਚ ਤੇ ਬੋਲ ਰਹੇ ਹਾਂ। ਠੀਕ ਹੈ, ਸੋਚਣਾ ਮਨ ਵਿੱਚ, ਬੋਲਣਾ ਹੀ ਹੋ ਗਿਆ, ਤੇ ਸਬਕੌਂਸ਼ੀਅਸ ਮਾਈਂਡ ਉਹਨੂੰ ਸੁਣਦਾ ਤੇ ਫਿਰ ਉਹੀ ਚੀਜ਼ਾਂ ਨੂੰ ਕਰਨਾ ਸ਼ੁਰੂ ਕਰ ਦਿੰਦਾ। ਹੁਣ ਇੱਕ ਚੀਜ਼ ਮੈਂ ਇੱਥੇ ਬਹੁਤ ਸੋਹਣੀ ਉਦਾਹਰਣ ਤੁਹਾਨੂੰ ਦਊਂਗੀ। ਆਪਾਂ ਅਕਸਰ ਇਦਾਂ ਦੇ ਲੋਕਾਂ ਨੂੰ ਦੇਖਿਆ ਹੋਣਾ ਜਿਹੜੇ ਆਪਣੀ ਜ਼ਿੰਦਗੀ ਵਿੱਚ ਉਹਨਾਂ ਨੂੰ ਕੁਝ ਨਹੀਂ ਕਰਦੇ ਹੋਣੇ, ਵਿਹਲੇ ਰਹਿੰਦੇ ਹੋਣੇ ਆ, ਤੇ ਆਪਾਂ ਅਕਸਰ ਉਹਨਾਂ ਨੂੰ ਕਹਿ ਦਿੰਦੇ ਆ ਵੀ ਕੁਝ ਕਰ ਲਿਆ ਕਰ ਜ਼ਿੰਦਗੀ 'ਚ, ਕੋਈ ਕੰਮ ਧੰਦਾ ਕਰ ਲੈ, ਕਾਮਯਾਬ ਹੋ ਜਾਏਗਾ, ਕੁਝ ਜ਼ਿੰਦਗੀ ਸੈੱਟ ਹੋ ਜੂ, ਹਨਾ। ਪਰ ਉਹ ਬੰਦਾ ਹਮੇਸ਼ਾ ਵਿਹਲਾ ਰਹਿੰਦਾ ਲੇਕਿਨ ਹਮੇਸ਼ਾ ਖੁਸ਼ ਰਹਿੰਦਾ, ਤਾਂ ਉਹਦਾ ਜਵਾਬ ਇਹ ਹੁੰਦਾ, ਤੁਸੀਂ ਦੇਖਦੇ ਜਾਓ ਮੇਰੇ ਤਾਂ ਅੱਗੇ ਪਿੱਛੇ ਨੌਕਰ ਲੱਗਣੇ ਆ, ਕਹਿੰਦਾ ਨਾ। ਫਿਰ ਉਹ ਇਨਸਾਨ ਇੱਕ ਦਿਨ ਬਹੁਤ ਜ਼ਿਆਦਾ ਕਾਮਯਾਬ ਹੋ ਜਾਂਦਾ, ਤੇ ਫਿਰ ਅਸੀਂ ਉਦੋਂ ਪਤਾ ਕੀ ਗੱਲਾਂ ਕਰਦੇ ਹੁੰਦੇ ਆ ਵੀ ਦੇਖ ਲੈ ਇਹਨੂੰ ਤਾਂ ਰੱਬ ਨੇ ਰੰਗ ਭਾਗ ਲਾਤੇ, ਨਹੀਂ ਇਹ ਤਾਂ ਇੰਨਾ ਵਿਹਲੜ ਰਹਿੰਦਾ ਸੀ, ਇਹਨੂੰ ਦੇਖ ਕੇ ਲੱਗਦਾ ਸੀ ਵੀ ਕਦੇ ਜ਼ਿੰਦਗੀ 'ਚ ਕਾਮਯਾਬ ਹੋ ਜਾਊ, ਕਦੇ ਇਹ ਇੰਨਾ ਵਧੀਆ ਤਰੱਕੀ ਕਰ ਲੂ, ਪਰ ਦੇਖ ਲੈ ਵੀ ਕਈ ਲੋਕ ਇਹ ਕਹਿੰਦੇ ਦੇਖਦੀ ਕਿਸਮਤ ਖੁੱਲ੍ਹ ਗਈ। ਹੁਣ ਇੱਥੇ ਸਮਝਣ ਦੀ ਲੋੜ ਇਹ ਹੈ ਵੀ ਉਹ ਇਹੋ ਜਿਹਾ ਕੀ ਕਰਦਾ ਸੀ ਜੋ ਅਸੀਂ ਨਹੀਂ ਸੀ ਕਰਦੇ, ਤੇ ਅਸੀਂ ਕੰਮ ਵੀ ਕਰਦੇ ਸੀ ਪਰ ਅਸੀਂ ਫਿਰ ਵੀ ਉਨੀ ਮੇ ਉਨਾ ਕਾਮਯਾਬ ਨਹੀਂ ਹੋ ਪਾਏ। ਉਹ ਕੁਛ ਕਰਦਾ ਨਹੀਂ ਸੀ ਫਿਰ ਵੀ ਓਨਾ ਕਾਮਯਾਬ ਹੋ ਗਿਆ। ਠੀਕ ਹੈ, ਹੁਣ ਕਾਰਨ ਕੀ ਹੈ ਕਿ ਉਹਨੇ ਬੇਸ਼ੱਕ ਹੱਡ ਤੋੜ ਉਸ ਵਕਤ ਮਿਹਨਤ ਨਹੀਂ ਕੀਤੀ, ਪਰ ਉਹਦੇ ਦਿਮਾਗ ਦੇ ਵਿੱਚ ਹਮੇਸ਼ਾ ਇੱਕ ਸੋਚ ਪੋਜ਼ਿਟਿਵ ਰਹੀ ਤੇ ਉਹ ਹਮੇਸ਼ਾ ਸੋਚਦਾ ਰਿਹਾ, ਬੋਲਦਾ ਰਿਹਾ ਵੀ ਮੈਂ ਤਾਂ ਦੇਖਦੇ ਜਾਇਓ ਇੱਕ ਦਿਨ ਇੰਨਾ ਕਾਮਯਾਬ ਹੋਣਾ ਕਿ ਤੁਸੀਂ ਹੈਰਾਨ ਰਹਿ ਜਾਓਗੇ। ਫਿਰ ਉਹਦੇ ਨਾਲ ਕੀ ਹੈ ਨਾ ਕਿ ਜਦੋਂ ਉਹ ਜ਼ਿੰਦਗੀ ਦੇ ਬਾਰੇ ਸੋਚਦਾ ਤਾਂ ਉਹਦਾ ਮਾਈਂਡ ਇਹੋ ਜਿਹੇ ਆਈਡੀਆਜ਼, ਇਹੋ ਜਿਹੇ ਤਰੀਕੇ ਉਹਦੇ ਮੂਹਰੇ ਲਿਆ ਕੇ ਦਿੰਦਾ ਹੈ ਜਿਹਦੇ ਨਾਲ ਉਹ ਇੱਕਦਮ ਤਰੱਕੀਆਂ ਨੂੰ ਛੂੰਹਦਾ ਹੈ। ਠੀਕ ਹੈ, ਕਿਉਂਕਿ ਦੇਖੋ ਜਦੋਂ ਦਿਮਾਗ ਆਪਣਾ ਫਰੈਸ਼ ਹੈ, ਪੋਜ਼ਿਟਿਵ ਸੋਚ ਆ, ਹਨਾ, ਆਪਣੀ ਨੈਗੇਟਿਵ ਸੋਚ ਨਹੀਂ ਹੈਗੀ, ਤਾਂ ਉਦੋਂ ਕੀ ਹੁੰਦਾ ਸਾਡੇ ਦਿਮਾਗ ਦੇ ਵਿੱਚ ਜਿਹੜੇ ਆਈਡੀਆਜ਼ ਨੇ ਨਾ ਉਹ ਬਹੁਤ ਜ਼ਿਆਦਾ ਆਉਂਦੇ ਨੇ ਤੇ ਬਹੁਤ ਤੇਜ਼ੀ ਨਾਲ ਆਉਂਦੇ ਨੇ। ਪਰ ਜੇ ਦੂਜੇ ਪਾਸੇ ਸਾਡੇ ਦਿਮਾਗ ਵਿੱਚ ਚਿੰਤਾ ਹੈ, ਟੈਨਸ਼ਨ ਹੈ, ਅਸੀਂ ਹਰ ਟਾਈਮ ਸੋਚੀ ਜਾਂਦੇ ਹਾਂ, ਨੈਗੇਟਿਵ ਸੋਚ ਰੱਖਦੇ ਹਾਂ, ਤਾਂ ਸਾਡੇ ਦਿਮਾਗ ਦੇ ਸਾਡਾ ਦਿਮਾਗ ਹੀ ਕੰਮ ਨਹੀਂ ਕਰਦਾ। ਜਿਵੇਂ ਹੁਣ ਕਈ ਵਾਰੀ ਆਪਾਂ ਕਹਿ ਨਹੀਂ ਦਿੰਦੇ ਵੀ ਤੂੰ ਦੋ ਮਿੰਟ ਚੁੱਪ ਹੋ ਜਾ, ਤੇ ਮੇਰਾ ਨਾ ਮਨ ਨਹੀਂ ਸ਼ਾਂਤ ਹੈਗਾ, ਮੇਰਾ ਦਿਮਾਗ ਨਹੀਂ ਕੰਮ ਕਰ ਰਿਹਾ। ਉਹ ਕਦੋਂ ਨਹੀਂ ਕਰਦਾ? ਜਦੋਂ ਅਸੀਂ ਟੈਨਸ਼ਨ 'ਚ ਹੁੰਦੇ ਹਾਂ, ਜਦੋਂ ਅਸੀਂ ਨੈਗੇਟਿਵ ਸੋਚਾਂ 'ਚ ਹੁੰਦੇ ਹਾਂ, ਉਦੋਂ ਸਾਡਾ ਦਿਮਾਗ ਬਿਲਕੁਲ ਇੱਕ ਤਰ੍ਹਾਂ ਐ ਸਮਝ ਲਓ ਵੀ ਡੈਡ ਦੀ ਤਰ੍ਹਾਂ ਹੋ ਜਾਂਦਾ, ਕੋਈ ਕੰਮ ਨਹੀਂ ਕਰਦਾ, ਉਹ ਥੱਕ ਜਾਂਦਾ, ਠੀਕ ਹੈ। ਸੋ ਆਪਾਂ ਦੇਖੋ, ਜਦੋਂ ਆਪਾਂ ਖੁਸ਼ ਹੁੰਦੇ ਹਾਂ ਆਪਾਂ ਫਰੈਸ਼ ਮਹਿਸੂਸ ਕਰਦੇ ਹਾਂ, ਜਦੋਂ ਆਪਾਂ ਦੁਖੀ ਹੁੰਦੇ ਹਾਂ ਆਪਾਂ ਥੱਕੇ ਥੱਕੇ ਮਹਿਸੂਸ ਕਰਦੇ ਹਾਂ, ਤਾਂ ਆਪਾਂ ਆਪਣੇ ਦਿਮਾਗ ਨੂੰ ਆਪ ਹੀ ਥਕਾ ਦਿੰਦੇ ਹਾਂ, ਉਹਨੂੰ ਫਿਰ ਸਮਝ ਨਹੀਂ ਆਉਂਦਾ ਵੀ ਕਰਨਾ ਕੀ ਹੈ, ਠੀਕ ਹੈ। ਸੋ ਇਸ ਕਰਕੇ ਜਿਹੜੇ ਉਹ ਲੋਕ ਹਮੇਸ਼ਾ ਖੁਸ਼ ਰਹਿੰਦੇ ਸੀ ਤੇ ਅਸੀਂ ਦੇਖਦੇ ਹਾਂ ਵੀ ਪਤਾ ਨਹੀਂ ਹੁੰਦਾ ਕਿਵੇਂ ਕਿਸਮਤ ਖੁੱਲ੍ਹ ਗਈ, ਕਿਉਂਕਿ ਹਰ ਟਾਈਮ ਉਹ ਪੋਜ਼ੀਟਿਵ ਸੋਚ ਨੂੰ ਸੋਚਦੇ ਸੀ, ਹਰ ਟਾਈਮ ਪੋਜ਼ੀਟਿਵ ਚੀਜ਼ਾਂ ਕਰਦੇ ਸੀ, ਇਸੇ ਕਰਕੇ ਉਹ ਆਪਣੀ ਜ਼ਿੰਦਗੀ 'ਚ ਬਹੁਤ ਤਰੱਕੀਆਂ ਹਾਸਲ ਕਰ ਗਏ। ਅਗਰ ਮੈਂ ਆਪਣੀ ਗੱਲ ਵੀ ਕਰਾਂ ਤਾਂ ਹਮੇਸ਼ਾ ਮੈਂ ਦਿਨ ਦੇ ਵਿੱਚ ਵੀ ਜਦੋਂ ਵੀ ਕੋਈ ਵੀ ਮੇਰੇ ਦਿਮਾਗ ਵਿੱਚ ਨੈਗੇਟਿਵ, ਇਹ ਨਹੀਂ ਮੈਨੂੰ ਨੈਗੇਟਿਵ ਸੋਚ ਨਹੀਂ ਆਉਂਦੀ ਜਾਂ ਮੇਰੇ ਦਿਮਾਗ 'ਚ ਕਦੇ ਨੈਗੇਟਿਵ ਥਾਟ ਨਹੀਂ ਆਉਂਦੇ, ਨਹੀਂ ਆਉਂਦੇ ਆ, ਕਿਉਂਕਿ ਦੇਖੋ ਇਹ ਦਿਮਾਗ ਆ, ਇਹ ਆਪਣੇ ਕੰਟਰੋਲ 'ਚ ਤਾਂ ਹੈ ਨਹੀਂ, ਆਪਾਂ ਦਿਮਾਗ ਦੇ ਕੰਟਰੋਲ 'ਚ ਆ। ਸੋ ਇਹ ਆਉਣਾ ਸੁਭਾਵਿਕ ਹੈ, ਪਰ ਇਹਨਾਂ ਨੂੰ ਕਿੰਨਾ ਟਾਈਮ ਇੱਥੇ ਰੁਕਣ ਦੇਣਾ, ਕਿੰਨਾ ਕਿੱਦਾਂ ਦਾ ਆਪਾਂ ਇਹ 'ਤੇ ਰਿਐਕਟ ਕਰਨਾ, ਇਹ ਸਾਡੇ ਹੱਥ 'ਚ ਹੈ। ਜਦੋਂ ਵੀ ਸਾਡੇ ਦਿਮਾਗ ਦੇ ਵਿੱਚ ਨੈਗੇਟਿਵ ਸੋਚ ਆਉਂਦੀ ਹੈ ਨਾ, ਉਸੇ ਟਾਈਮ ਆਪਣੇ ਦਿਮਾਗ ਨੂੰ ਆਪਣੇ ਮਨ ਵਿੱਚ ਹੀ ਇਹ ਚੀਜ਼ ਸੋਚਣੀ ਸ਼ੁਰੂ ਕਰ ਦਿਓ ਵੀ ਨਹੀਂ, ਗਲਤ ਨਹੀਂ ਸੋਚਣਾ, ਸਭ ਕੁਝ ਠੀਕ ਹੋ ਰਿਹਾ, ਸਭ ਕੁਝ ਠੀਕ ਹੋ ਜਾਏਗਾ, ਸਾਰੇ ਕੰਮ ਬਣਦੇ ਜਾ ਰਹੇ ਹੈ, ਸਾਰੇ ਕੰਮ ਬਣ ਰਹੇ ਹੈ, ਸਾਰੇ ਕੰਮ ਬਣਨਗੇ। ਤੇ ਮੇਰੀ ਅਕਸਰ ਇਹੀ ਆਦਤ ਹੈ, ਜਦੋਂ ਵੀ ਕੋਈ ਚੀਜ਼ ਨੂੰ ਲੈ ਕੇ ਨੈਗੇਟਿਵ ਥਾਟਸ ਦਿਮਾਗ ਦੇ ਵਿੱਚ ਆਉਂਦਾ ਨਾ, ਤਾਂ ਹਮੇਸ਼ਾ ਮੈਂ ਉਸੇ ਟਾਈਮ ਇਹ ਚੀਜ਼ਾਂ ਮਨ ਵਿੱਚ ਸੋਚਣੀਆਂ ਸ਼ੁਰੂ ਕਰ ਦਿੰਦੀ ਹਾਂ। ਤਾਂ ਫਿਰ ਉਹ ਚੀਜ਼ ਚਾਹੇ ਥੋੜ੍ਹਾ ਸਮਾਂ ਪਾ ਕੇ ਹੋ ਜੇ, ਪਰ ਹੁੰਦੀ ਜ਼ਰੂਰ ਹੈ। ਇੱਕ ਚੀਜ਼ ਮੈਂ ਬਾਰ-ਬਾਰ ਜ਼ੋਰ ਦਿੰਦੀ ਹਾਂ ਵੀ ਪੋਜ਼ੀਟਿਵ ਸੋਚ ਤੇ ਨੈਗੇਟਿਵ ਸੋਚ ਨੂੰ ਸਹੀ ਮਾਇਨੇ ਵਿੱਚ ਸਮਝੋ। ਨੈਗੇਟਿਵ ਸੋਚ ਚਾਹੇ ਤੁਸੀਂ ਕਿਸੇ ਦਾ ਮਾੜਾ ਸੋਚ ਰਹੇ ਹੋ, ਚਾਹੇ ਤੁਸੀਂ ਆਪਣਾ ਸੋਚ ਰਹੇ ਹੋ। ਆਪਣਾ ਤਾਂ ਕੋਈ ਖੈਰ ਮਾੜਾ ਨਹੀਂ ਸੋਚਦਾ, ਪਰ ਜਦੋਂ ਆਪਾਂ ਇਹ ਸੋਚਦੇ ਹਾਂ ਨਾ ਵੀ ਮੇਰੀ ਕਿਸਮਤ ਇੱਦਾਂ ਦੀ ਕਿਉਂ ਹੈ, ਮੇਰੇ ਨਾਲ ਇੱਦਾਂ ਹੀ ਕਿਉਂ ਹੁੰਦਾ, ਤਾਂ ਇਹ ਨੈਗੇਟਿਵ ਸੋਚ ਹੈ, ਠੀਕ ਹੈ। ਦੂਸਰੇ ਦੇ ਪ੍ਰਤੀ ਸੋਚਣਾ ਮਤਲਬ ਵੀ ਉਹ ਸਾਡੇ ਨਾਲੋਂ ਅੱਗੇ ਕਿਉਂ ਆ, ਉਹ ਖੁਸ਼ ਕਿਉਂ ਆ, ਉਹਦਾ ਮਾੜਾ ਕਿਵੇਂ ਕਰੀਏ, ਹਨਾ। ਤੇ ਈਰਖਾ ਕਰਨਾ, ਉਹ ਵੀ ਨੈਗੇਟਿਵ ਸੋਚ ਆ। ਅੱਛਾ, ਚਾਹੇ ਆਪਾਂ ਕਿਸੇ ਲਈ ਸੋਚਦੇ, ਚਾਹੇ ਆਪਦੇ ਲਈ ਸੋਚਦੇ ਹਾਂ, ਸੋਚਦੇ ਕਿੱਥੇ ਆ? ਆਪਣੇ ਦਿਮਾਗ 'ਚ ਹੀ ਸੋਚਦੇ ਆ ਨਾ। ਤਾਂ ਇੱਕ ਗੱਲ ਯਾਦ ਰੱਖਿਓ, ਦਿਮਾਗ ਨੂੰ ਨਹੀਂ ਸਮਝ ਆਉਂਦਾ ਵੀ ਤੁਸੀਂ ਉਹ ਮਤਲਬ ਕਿ ਉਹਨੇ ਉਹਦੇ ਲਈ ਕਰਨਾ ਕਿ ਤੁਹਾਡੇ ਲਈ, ਉਹ ਤੁਹਾਡੇ ਲਈ ਕਰੂਗਾ। ਅਗਰ ਨਹੀਂ ਯਕੀਨ ਹੈਗਾ ਤਾਂ ਕਰਕੇ ਦੇਖ ਲਓ। ਅਗਰ ਤੁਸੀਂ ਕਿਸੇ ਲਈ ਮਾੜਾ ਸੋਚ ਰਹੇ ਹੋ ਤਾਂ ਉਹ ਤੁਹਾਡੇ ਲਈ ਹੀ ਮਾੜਾ ਕਰੂਗਾ, ਕਿਉਂਕਿ ਉਹ ਤੁਹਾਡੀ ਫੀਲਿੰਗ ਨੂੰ ਤੁਹਾਡੇ ਦਿਮਾਗ 'ਚ ਸਮਝ ਰਿਹਾ, ਫਿਰ ਉਹ ਤੁਹਾਡੀ ਜ਼ਿੰਦਗੀ 'ਚ ਉਹੋ ਜਿਹੀਆਂ ਚੀਜ਼ਾਂ ਲੈ ਕੇ ਆਊਗਾ, ਠੀਕ ਹੈ। ਇਸ ਕਰਕੇ ਗੁਰਬਾਣੀ ਦੇ ਵਿੱਚ ਵੀ ਆਪਾਂ ਨੂੰ ਇਹ ਚੀਜ਼ ਸਮਝਾਈ ਗਈ ਹੈ, ਠੀਕ ਹੈ। ਪਰ ਆਪਾਂ ਅਫਸੋਸ ਅਰਥ ਨਹੀਂ ਸਮਝਣਾ ਚਾਹੁੰਦੇ, ਆਪਾਂ ਪੜ੍ਹਨਾ ਹੀ ਨਹੀਂ ਚਾਹੁੰਦੇ ਅਰਥ। ਅਰਥਾਂ ਦੇ ਵਿੱਚ ਆਪਾਂ ਨੂੰ ਇਹ ਸਮਝ ਆਉਂਦਾ ਵੀ ਮਹਾਰਾਜ ਜੀ ਨੇ ਇਹੀ ਤਾਂ ਗੱਲ ਸਮਝਾਈ ਹੈ ਵੀ ਕਿਸੇ ਦੇ ਪ੍ਰਤੀ ਈਰਖਾ ਨਹੀਂ ਰੱਖਣੀ, ਵੈਰ ਵਿਰੋਧ ਨਹੀਂ ਰੱਖਣਾ, ਗੁੱਸਾ ਨਹੀਂ ਰੱਖਣਾ, ਨਾਰਾਜ਼ਗੀ ਨਹੀਂ ਰੱਖਣੀ, ਕਿਸੇ ਦਾ ਮਾੜਾ ਨਹੀਂ ਸੋਚਣਾ, ਠੀਕ ਹੈ। ਤੇ ਖੁਦ ਵੀ ਕਦੇ ਚਿੰਤਾ ਨਹੀਂ ਕਰਨੀ, ਪਰ ਜਿਹੜੀ ਚੀਜ਼ ਅੱਜ ਆਪਾਂ law of attraction ਦੇ ਵਿੱਚ ਸਮਝ ਰਹੇ ਹਾਂ, ਇਹ ਆਲਰੇਡੀ ਆਪਾਂ ਨੂੰ ਗੁਰਬਾਣੀ ਦੇ ਵਿੱਚ ਸਮਝਾਈਆਂ ਹੋਈਆਂ ਚੀਜ਼ਾਂ ਨੇ। ਪਰ ਜਿਹੜੀ ਨਿਊ ਜਨਰੇਸ਼ਨ ਆ, ਉਹ ਪਾਠ ਹੀ ਬਹੁਤ ਘੱਟ ਕਰਦੀ ਹੈ, ਅਰਥ ਸਮਝਣੇ ਤਾਂ ਬਹੁਤ ਦੂਰ ਦੀ ਗੱਲ ਆ। ਜੇ ਆਪਾਂ ਗੁਰਬਾਣੀ ਨੂੰ ਜਪਣਾ ਸ਼ੁਰੂ ਕਰ ਦਈਏ, ਉਹਨਾਂ ਦੇ ਅਰਥ ਸਮਝਣੇ ਸ਼ੁਰੂ ਕਰ ਦਈਏ, ਸਾਡੀ ਜ਼ਿੰਦਗੀ ਦੇ ਵਿੱਚੋਂ ਨੈਗੇਟਿਵਿਟੀ ਬਿਲਕੁਲ ਖਤਮ ਹੋ ਜਾਊਗੀ, ਪੋਜ਼ਿਟਿਵਿਟੀ ਵੱਧ ਜਾਊਗੀ ਤੇ ਸਾਡੇ ਸੋਚਣ ਨਾਲ, ਸਾਡੇ ਵਿਸ਼ਵਾਸ ਨਾਲ ਅਸੀਂ ਹਰ ਇੱਕ ਚੀਜ਼ ਨੂੰ ਹਾਸਲ ਕਰ ਸਕਾਂਗੇ ਜੋ ਅਸੀਂ ਜ਼ਿੰਦਗੀ 'ਚ ਚਾਹੁੰਦੇ ਹਾਂ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।